ਸੋ ਗਾਇਸ, ਸਾਰੇ ਭਰਾ ਆਏ ਹੋਏ ਆ ਜੀ, leh market ਚੱਲੇ ਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਫ੍ਰੀ ਪਾਰਕਿੰਗ ਆ, ਤੇ ਤੁਸੀਂ ਅਗਰ ਬਾਈਕ ਤੇ ਹੋ ਤੇ ਕੋਈ ਵੀ ਕਾਰਾਂ ਦੇ ਵਿੱਚ ਜੇ ਤੁਹਾਨੂੰ ਜਗ੍ਹਾ ਲੱਭਦੀ ਆ ਤੇ ਤੁਸੀਂ ਆਪਣੀ ਬਾਈਕ ਜਿਹੜੀ ਪਾਰਕ ਕਰ ਸਕਦੇ ਹੋ। ਅਸੀਂ ਆਪਣੀ ਬਾਈਕ ਪਾਰਕ ਕਰਤੀ ਹੈ ਪਿੱਛੇ। ਟ੍ਰੈਫਿਕ ਪੁਲਿਸ ਵਾਲੀ ਮੈਡਮ ਸੀਗੀ, ਉਹਦੇ ਕੋਲੋਂ ਪੁੱਛਿਆ, ਉਹ ਕਹਿੰਦੀ ਇਹਦਾ ਕੋਈ ਰੈਂਟ ਰੂੰਟ ਨਹੀਂ ਹੈਗਾ, ਠੀਕ ਹੈ ਜੀ। ਸੋ ਹੁਣ ਚੱਲਦੇ ਹਾਂ ਜੀ ਲੇਹ ਦੀ ਜਿਹੜੀ ਫੇਮਸ ਮਾਰਕੀਟ ਆ ਉਹ ਵੇਖਣ, ਜਿਹੜੀ ਕੋਈ ਲੋੜਵੰਦ ਚੀਜ਼ਾਂ ਹੋਣਗੀਆਂ ਉਹ ਉੱਥੋਂ ਖਰੀਦ ਵੀ ਲਵਾਂਗੇ। ਸੋ ਮੇਰੇ ਨਾਲ ਬਣੇ ਰਹੋ। ਸੋ ਬਾਈ ਇਸ ਤਰ੍ਹਾਂ ਇਹਦੇ ਉੱਪਰ ਪਤਾ ਨਹੀਂ ਕਿੰਨੀ ਲੱਖਾਂ ਵਾਰੀ ਓਮ ਲਿਖਿਆ ਹੁੰਦਾ ਜੀ, ਮੰਤਰ ਲਿਖਿਆ ਹੁੰਦਾ ਹਨਾ। ਇਹਨੂੰ ਇਸ ਤਰ੍ਹਾਂ ਚਲਾਉਂਦੇ ਨੇ ਜੀ ਤੇ ਨਾਲੇ ਪ੍ਰਮਾਤਮਾ ਦਾ ਨਾਂ ਲੈਂਦੇ ਆ। ਇਹ ਤੁਹਾਨੂੰ ਜਗ੍ਹਾ ਜਗ੍ਹਾ ਤੇ ਮਿਲਣਗੇ, ਹਰ ਜਗ੍ਹਾ ਤੇ। ਤੇ ਜਿਵੇਂ ਤੁਹਾਨੂੰ ਪਿਛਲੀ ਵੀਡੀਓ 'ਚ ਦੱਸਿਆ ਸੀਗਾ ਵੀ ਐਵੇਂ ਦਾ ਇੱਕ ਵੱਡਾ ਓਮ ਜਿਹੜਾ ਉਹ ਹਰ ਪਿੰਡ ਦੇ ਹਰ ਚੌਂਕ ਦੇ ਵਿੱਚ ਇਸ ਤਰ੍ਹਾਂ ਲੱਗਾ ਹੁੰਦਾ, ਜਿਹੜੇ ਸਾਰੇ ਆਉਂਦੇ ਨੇ ਤੇ ਇਹਨੂੰ ਘੁਮਾ ਕੇ ਜਾਂਦੇ ਨੇ, ਠੀਕ ਹੈ ਨਾ ਜੀ। ਇਹ ਲੇਹ ਦੀ ਮਾਰਕੀਟ ਹੈ ਜੀ, ਠੀਕ ਆ, ਜਿੱਥੋਂ ਮਫਰਲ, ਚੱਪਲ, ਲੋਅਰਸ, ਠੀਕ ਆ, ਗਰਮ ਕੱਪੜੇ, ਲੌਕਸ ਕੀ, ਚਾਕਲੇਟਸ, ਡਰਾਈ ਫਰੂਟ, ਸਾਰਾ ਕੁਝ ਜਿਹੜਾ ਉਹ ਮਿਲਦਾ ਪਿਆ, ਯਾਨੀ ਕਿ ਲੋਕਲ ਮਾਰਕੀਟ ਹੈ। ਮਾਲਾ ਤਾਂ ਇੱਥੇ ਤਕਰੀਬਨ ਹਰ ਇੱਕ ਜਿਹੜਾ 40 ਜਾਂ 50 ਸਾਲ ਤੋਂ ਉੱਪਰ ਆ, ਉਹਦੇ ਹੱਥ ਦੇ ਵਿੱਚ ਮਾਲਾ ਫੜੀ ਹੁੰਦੀ ਆ। ਹਰ ਵੇਲੇ ਪਰਮਾਤਮਾ ਨੂੰ ਯਾਦ ਕਰਦੇ ਰਹਿੰਦੇ, ਪਰਮਾਤਮਾ ਦਾ ਨਾਂ ਲੈਂਦੇ ਰਹਿੰਦੇ ਆ, ਠੀਕ ਆ। ਇਹ ਆ ਗਈ ਜੀ ਡਰਾਈ ਫਰੂਟ ਦੀ ਦੁਕਾਨ, ਠੀਕ ਆ। ਐਪਰੀਕੋਟ ਇੱਥੇ ਬੜਾ ਹੁੰਦਾ ਹਨਾ, ਉਹਨੂੰ ਸੁਕਾ ਕੇ ਇਹ ਲੋਕ ਵੇਚਦੇ ਨੇ, ਇਹਨਾਂ ਦੀ ਆਮਦਨ ਦਾ ਮੁੱਖ ਸੋਰਸ ਆ ਐਪਰੀਕੋਟ। ਹੋਰ ਸ਼ਹਿਦ ਰੱਖਿਆ ਹੋਇਆ, ਅਖਰੋਟ ਰੱਖੇ ਹੋਏ ਆ। ਆਹ ਤਕਰੀਬਨ ਸਾਰੀ ਉੱਥੋਂ ਤੱਕ ਜਿੰਨੀ ਮਾਰਕੀਟ ਆ, ਇਹ ਸਾਰੀ ਡਰਾਈ ਫਰੂਟ ਦੀ ਮਾਰਕੀਟ ਆ। ਤੇ ਬਿਲਕੁਲ ਡਰਾਈ ਫਰੂਟ ਦੀ ਮਾਰਕੀਟ ਦੇ ਸਾਹਮਣੇ ਜਿਹੜੀ ਫੇਮਸ ਲੇਹ ਦੀ ਮਾਰਕੀਟ ਆ ਉਹ ਆ ਜਾਂਦੀ ਹੈ ਜੀ, ਜਿਹਨੂੰ ਸੁਪਰ ਮਾਰਕੀਟ ਦੇ ਨਾਂ ਨਾਲ ਜਾਣਿਆ ਜਾਂਦਾ, ਠੀਕ ਹੈ ਜੀ। ਸੋ ਚੱਲਦੇ ਹਾਂ ਜੀ ਅੰਦਰ ਤੇ ਤੁਹਾਨੂੰ ਵਿਖਾਉਂਦੇ ਹਾਂ ਲੇਹ ਦੀ ਮਾਰਕੀਟ। ਵੈਦਰ ਪੂਰਾ ਘੈਂਟ ਆ, ਵੈਦਰ ਧੁੱਪ ਚੜੀ ਹੋਈ ਹੈ, ਸਵੇਰੇ ਮੌਸਮ ਖਰਾਬ ਹੋ ਗਿਆ ਸੀਗਾ ਪਰ ਹੁਣ ਵੈਦਰ ਓਕੇ ਰਿਪੋਰਟ ਆ।
Sneh sweet shop, Vikram general store, Rajesh communication. ਆਹ ਮੋਬਾਈਲ ਦੀ ਸ਼ਾਪ ਆ ਬਾਈ, ਇੱਥੋਂ ਆਪਾਂ ਸਿਮ ਲੈਂਦੇ ਆ ਸੋ that ਕਿ ਆਪਣਾ ਨੈਟਵਰਕ ਆ ਉਹ ਚੱਲਦਾ ਰਹੇ। ਸਭ ਤੋਂ ਮੇਨ ਕੰਮ ਜਿਹੜਾ ਉਹ ਇਹ ਆ, ਨੈਟਵਰਕ ਦਾ ਬਾਈ ਬੜਾ ਪੰਗਾ। ਜਦੋਂ ਵੀ ਤੁਸੀਂ ਇੱਥੇ ਆਓ ਤੇ ਬਾਈ ਏਅਰਟੈਲ ਦੇ ਵਿੱਚ ਏਅਰਟੈਲ ਪੋਸਟਪੇਡ ਜ਼ਰੂਰ ਲੈ ਕੇ ਆਓ, ਉਹੀ ਇੱਥੇ ਚੱਲਦਾ, ਹੋਰ ਇੱਥੇ ਕੁਛ ਨਹੀਂ ਚੱਲਦਾ। सिम मिल जाएगा? सिम अरे दीजिए सिम।
मिल जाएगा।
कितने का मिलेगा? आपका नाम क्या है?
मेरा नाम लोबजंग।
हैं?
लोबजंग, लोबजंग।
Okay okay. ਤੇ ਬਾਈ ਦੀ ਇੱਥੇ ਲਦਾਖ ਦੇ ਵਿੱਚ ਜਿਹੜੀ ਮਾਰਕੀਟ ਆ, leh market, ਉੱਥੇ ਸ਼ਾਪ ਆ। ਜੇ ਤੁਸੀਂ ਸਿਮ ਸੁਮ ਦੀ ਤੁਹਾਨੂੰ ਲੋੜ ਪਏ ਤਾਂ ਬਾਈ ਕੋਲ ਆ ਸਕਦੇ ਹੋ, ਬਿਲਕੁਲ ਸੈਮਸੰਗ ਦੇ ਸ਼ੋਰੂਮ ਦੇ ਨਾਲ। ਬਾਈ ਜੀ, ਦਿਓ ਇੱਕ ਸਿਮ।
अच्छा जी, कौन सा?
फास्ट कौन सा चलता है इधर?
एयरटेल है, जियो, खास अभी जियो सब जगह पर चलता है।
ਚਾय ਗਰਮ। ਤਾਂ ਬਾਈ ਚੱਲਦੇ ਆ ਉੱਤੇ, ਕਿਉਂਕਿ ਥੋੜੀ ਜਿਹੀ ਨਾ ਆਧਾਰ ਕਾਰਡ ਦੀ ਸੈਟਿੰਗ ਕਰਨੀ ਪੈਣੀ ਆ। ਇਹ ਬਿਲਕੁਲ ਸੈਮਸੰਗ ਦੇ ਨਾਲ ਜਿਹੜੀ ਮੋਬਾਈਲ ਦੀ ਸ਼ਾਪ ਸੀਗੀ ਤੇ ਉਹਦੇ ਉੱਪਰ ਹੀ ਇੱਕ ਕੈਫੇ ਆ, ਉੱਥੇ ਲੱਗਿਆ ਜੀ ਬਾਈ ਚਾਹ ਪੀਣ, ਹਨਾ। ਉਨੀ ਦੇਰ ਐਮ ਆਧਾਰ ਦੇ ਵਿੱਚੋਂ ਮੈਨੂੰ ਲੌਕ ਖੋਲ੍ਹਣਾ ਪੈਣਾ, ਕਿਉਂਕਿ ਉਹ ਤੋਂ ਬਿਨਾਂ ਸਿਮ ਮਿਲਣੀ ਨਹੀਂ, ਠੀਕ ਹੈ ਜੀ। ਸੋ ਗਾਇਜ਼, ਸਿਮ ਵਾਲਾ ਕੰਮ ਹੋ ਗਿਆ ਜੀ ਕੈਂਸਲ। ਕਿਉਂ ਹੋਇਆ? ਕਿਉਂਕਿ ਐਮ ਆਧਾਰ ਜਿਹੜੀ ਐਪ ਸੀਗੀ, ਜਿਹੜੀ ਫੋਨ ਦੇ ਵਿੱਚ ਡਾਊਨਲੋਡ ਹੁੰਦੀ ਆਧਾਰ ਕਾਰਡ ਵਾਲੀ ਬਾਈ, ਉਹਦੇ ਵਿੱਚ ਕਿਤੇ ਲੌਕ ਲੱਗ ਗਿਆ। ਸੋ ਉਹਦੇ ਕਰਕੇ ਬਾਇਓਮੈਟ੍ਰਿਕ ਚੱਲਦਾ ਨਹੀਂ ਪਿਆ। ਤੇ ਜੇ ਹੁਣ ਮੈਂ ਐਮ ਆਧਾਰ ਇਹਦੇ ਵਿੱਚ ਡਾਊਨਲੋਡ ਕੀਤਾ ਤਾਂ ਉਹ OTP ਮੰਗਦਾ ਪਿਆ, OTP ਆਉਣਾ ਸਿਮ ਤੇ, ਸਿਮ ਚੱਲਦੀ ਨਹੀਂ ਪਈ। ਸੋ that's why cancel ਹੋ ਗਿਆ ਜੀ ਸਿਮ ਵਾਲਾ ਕੰਮ। ਹੁਣ ਤੇ ਭਾਜੀ ਦਾ ਹੀ ਆਸਰਾ, ਭਾਜੀ ਦੇ ਹੌਟਸਪੌਟ ਦਾ। ਗਾਇਜ਼, ਭਾਈ ਨੇ ਆਰਡਰ ਕੀਤਾ ਸੀਗਾ ਬ੍ਰੈਡ ਆਮਲੇਟ, ਅਦਰਕ ਚਾय ਆ ਗਈ ਆ ਜੀ। ਭਾਈ ਟੋਸਟ ਨਹੀਂ ਦੇ ਕੇ ਗਿਆ ਜੀ? ਲਿਆ ਰਿਹਾ। ਚੀਅਰਸ।
मजा ही गया।
ਘੈਂਟ ਅਦਰਕ ਚਾਹ ਲੇਹ ਲਦਾਖ ਦੀ। ਸੋ ਆ ਗਿਆ ਜੀ ਟੋਸਟ। ਉੱਤੋਂ ਬਾਈ ਤੁਹਾਨੂੰ ਵਿਊ ਵਿਖਾਉਣਾ ਮਾਰਕੀਟ ਦਾ। ਵਾਹ, ਤੇ ਮੌਸਮ ਹੋਇਆ ਪਿਆ ਘੈਂਟ ਤੇ ਲਦਾਖੀ ਮੰਤਰ ਵਾਲੇ ਜਿਹੜੇ ਫਲੈਗਸ ਨੇ ਉਹ ਜਗ੍ਹਾ ਜਗ੍ਹਾ ਤੇ ਲੱਗੇ ਹੋਏ ਆ, ਠੀਕ ਹੈ ਜੀ। ਹੁਣ ਆਪਾਂ ਉਹ ਅੱਗੇ ਨੂੰ ਜਾਵਾਂਗੇ। ਇਹ ਗਲੀ ਦੱਸਦੇ ਵੀ ਆ ਜੀ ਜਿੱਥੋਂ ਮੈਮਰੀ ਕਾਰਡ ਮਿਲ ਜਾਏਗਾ। ਇਹਦੇ ਅੱਗੇ ਦੁਕਾਨਾਂ ਹੈਗੀਆਂ ਬਾਈ? दुकानें हैं इसके आगे? ਸੋ ਗਾਇਸ, ਸੈਂਡਿਸਕ ਐਕਸਟ੍ਰੀਮ ਪ੍ਰੋ ਕਾਰਡ ਲੈ ਲਿਆ ਜੀ 128 GB ਦਾ। ਬਾਈ ਨੇ ਬੜਾ ਜੈਨੂਅਨ ਪ੍ਰਾਈਸ ਲਾਇਆ, ਠੀਕ ਹੈ ਜੀ। ਓਕੇ ਬ్రో, ਓਕੇ, ਚਲਿਏ ਚਲਿਏ ਬਾਈ ਚਲਿਏ। ਪੈਸੇ ਕਢਾਉਣ ਦੀ ਟੈਨਸ਼ਨ ਨਹੀਂ ਲੈਣੀ ਇੱਥੇ ਬਾਈ। leh market ਦੇ ਵਿੱਚ ਥੋੜਾ ਹੀ ਜਦੋਂ ਤੁਸੀਂ ਅੰਦਰ ਨੂੰ ਐਂਟਰ ਹੋਵੋਗੇ ਤਾਂ ਬਾਈ ਉੱਪਰ ICICI bank ਦਾ ਜਿਹੜਾ ਉਹ ATM ਤੁਹਾਨੂੰ ਮਿਲੇਗਾ। ਐਕਚੁਅਲੀ ਬੈਂਕ ਹੀ ਆ, ਠੀਕ ਆ। ਤੇ ਇਹਦੇ ਵਿੱਚ ATM ਹੈਗਾ ਜਿਹੜਾ ਹਰ ਵੇਲੇ ਅਵੇਲੇਬਲ ਹੁੰਦਾ। ਤੇ ਮੈਮਰੀ ਕਾਰਡ ਦਾ ਚੱਕਰ ਇਦਾਂ ਵਾ ਕਿ ਬਈ ਜਦੋਂ ਦਾ ਮੈਂ ਗੁਰਦਾਸਪੁਰ ਤੋਂ ਚੱਲਿਆ ਹੋਇਆ ਹਨਾ, ਉਦੋਂ ਦਾ ਤਕਰੀਬਨ ਕੈਮਰਾ ਕੰਟੀਨਿਊ ਰਿਹਾ ਵਾ, ਠੀਕ ਆ। ਕਿਉਂਕਿ ਮੈਂ ਨਹੀਂ ਸੀ ਚਾਹੁੰਦਾ ਵੀ ਵਿੱਚੋਂ ਕੋਈ ਵੀ ਛੋਟਾ ਜਿਹਾ ਵੀ ਪਾਰਟ ਜਾਂ ਛੋਟੀ ਜਿਹੀ ਵੀ ਇਨਫੋਰਮੇਸ਼ਨ ਜਿਹੜੀ ਆ ਉਹ ਵਿੱਚ ਸਕਿਪ ਹੋਏ ਹਨਾ, ਪੰਜਾਬ ਟੂ ਲੇਹ ਲਦਾਖ। ਸੋ ਉਹਦੇ ਕਰਕੇ ਜਿਹੜਾ ਇੱਕ ਮੈਮਰੀ ਕਾਰਡ ਸੀਗਾ ਉਹ ਬਾਈ ਫੁੱਲ ਹੋ ਗਿਆ ਤੇ ਹੁਣ ਦੂਸਰਾ ਲੈਣਾ ਪਿਆ, 2000 ਦਾ ਮਿਲਿਆ। ਕੀ ਕਰੀਏ, ਲੈਣਾ ਪੈਣਾ ਸੀਗਾ।
ਹੈਵਲਸ ਇਲੈਕਟ੍ਰਿਸਿਟੀ ਦੀ ਸ਼ਾਪ ਆ, ਠੀਕ ਹੈ ਜੀ। ਇੱਧਰ ਆਈਸਕ੍ਰੀਮ ਦੀ ਸ਼ਾਪਸ ਆ। ਗੋਲਡਨ ਬੇਕਰੀ, ਬੇਕਰੀ ਹੈਗੀ, ਨੀਚੇ ਸਬਜ਼ੀ ਵੇਚੀ ਜਾ ਰਹੀ ਹੈ। ਹਿਮਾਲਯਨ ਫਲਾਇਰਸ, ਇੱਥੇ ਜੇ ਤੁਸੀਂ ਆਨਲਾਈਨ ਟਿਕਟਸ ਵਗੈਰਾ ਲੈਣੀਆਂ ਨੇ ਉਹ ਲੈ ਸਕਦੇ ਹੋ, ਠੀਕ ਹੈ ਜੀ। Catwalk shoes, Palmo Tibetan emporium, Himalayan footwear. ਆਹ ਜਿਹੜਾ ਮੈਂ ਮੈਮਰੀ ਕਾਰਡ ਲਿਆ ਹਨਾ, ਇਹ ਮੈਮਰੀ ਕਾਰਡ ਬਾਈ 1500 1600 ਦਾ ਆਰਾਮ ਨਾਲ ਮਿਲ ਜਾਂਦਾ। ਬਾਈ ਨੇ 500 ਰੁਪਏ ਵੱਧ ਲੈ ਲਿਆ, ਚਲੋ ਕੋਈ ਗੱਲ ਨਹੀਂ ਹਨਾ, ਲੋੜ ਵੇਲੇ ਕੀ ਕਹਿੰਦੇ ਹੁੰਦੇ ਆ,
ਇਹ ਔਖੇ ਟਾਈਮ ਖੋਤਲੋ।
ਓਕੇ ਚਲੋ ਹੁਣ ਕਹਿਣਾ ਨਹੀਂ ਆ ਆਪਾਂ, ਖੋਤੇ ਨੂੰ ਪਿਓ ਕਹਿਣਾ ਪੈਂਦਾ, ਸਹੀ ਗੱਲ ਆ। ਸੋ ਲੋੜ ਸੀਗੀ ਹੁਣ, ਸੋ ਪਰਚੇਜ਼ ਕਰ ਲਿਆ। ਜੇ ਤੁਹਾਨੂੰ ਬਹੁਤੀ ਕਿਸੇ ਚੀਜ਼ ਦੀ ਲੋੜ ਆ ਫਿਰ ਤੁਸੀਂ ਇਸ ਮਾਰਕੀਟ 'ਚੋਂ ਪਰਚੇਜ਼ ਕਰੋ, ਅਦਰਵਾਈਜ਼ ਘੁੰਮੋ ਫਿਰੋ, ਨਜ਼ਾਰੇ ਲਓ। ਉੱਪਰ ਵੇਖੋ ਬਾਈ ਲੱਦਾਖੀ flag, ultimate ultimate scene okay ਆ, ਵਿਊ ਓਕੇ ਨੇ ਇੱਥੋਂ ਦੇ, ਠੀਕ ਆ। ਜਗ੍ਹਾ ਘੈਂਟ ਆ, ਪਰ ਹੈ ਸਾਲੇ ਮਹਿੰਗੇ ਨੇ। Gani handicrafts, art Asia handcrafts, Himalayan pashmina house, Leh pashmina house, Tibetan and Zanskar arts, pashmina of Ladakh. Leh city ਦਾ ਬਾਈ ਪੋਸਟ ਆਫਿਸ ਆ, ਭਾਰਤੀ ਡਾਕ। Closet, complete ladies suit store, Chospa. ਇੱਥੋਂ ਬਾਈ ਸਾਰਾ ਉਹ ਲਦਾਖ ਦੇ ਟ੍ਰੈਡੀਸ਼ਨ ਨਾਲ ਰਿਲੇਟਡ ਹਨਾ ਸਾਰਾ ਸਮਾਨ ਮਿਲਦਾ ਅੰਦਰ। ਸਟੋਰ ਆ ਕਾਫੀ ਵੱਡਾ। ਦੀ tribal art, Punjab National Bank. ਲੈ ਵੀ ਅਭੀ ਜਾਂ ਸਭੀ ਵੀਡੀਓ ਵੇਂਦੇ ਪਏ ਹੋ ਤੇ ਬਾਈ ਵੇਖ ਲਓ Punjab National Bank Leh. Evergreen Arts Emporium, Asian Emporium. Basically guys, ਆਹ ਜਿਹੜੀ ਪੂਰੀ leh market ਆ ਹਨਾ, ਇਹ ਆਪਾਂ ਇੱਕ ਤਰ੍ਹਾਂ ਇੱਦਾਂ ਕਹਿ ਸਕਦੇ ਹਾਂ ਵੀ ਇੱਥੇ ਕਸ਼ਮੀਰੀਆਂ ਦਾ ਰਾਜ ਆ, ਠੀਕ ਆ। ਉੱਥੋਂ ਲਿਆਉਂਦੇ ਨੇ ਕਸ਼ਮੀਰ ਤੋਂ ਪਸ਼ਮੀਨਾ ਤੇ ਇੱਥੇ ਕਹਿ ਕੇ ਵੇਚਦੇ ਨੇ ਆਹ ਲਦਾਖੀ ਪਸ਼ਮੀਨਾ ਹਨਾ। ਸਾਰੀਆਂ ਜਿੰਨੀਆਂ ਵੀ ਸ਼ਾਪਸ ਨੇ ਉਹ ਆਲਮੋਸਟ ਜ਼ਿਆਦਾਤਰ ਕਸ਼ਮੀਰੀ ਜੰਮੂ ਵਾਲੇ ਉਹੀ ਉਹਨਾਂ ਦੀਆਂ ਸ਼ਾਪਸ ਨੇ ਹਨਾ। ਤੇ ਕਿਉਂਕਿ ਜਿਹੜਾ leh Ladakh ਸੀਗਾ ਇਹ ਪਹਿਲਾਂ ਕਸ਼ਮੀਰ ਦੇ ਅੰਡਰ ਸੀਗਾ ਹਨਾ, ਸੋ ਉਦੋਂ ਦਾ ਇੱਥੇ ਉਹਨਾਂ ਦਾ ਇਸ ਮਾਰਕੀਟ ਦੇ ਉੱਪਰ ਹਜੇ ਤੱਕ ਕਬਜ਼ਾ ਹੈਗਾ ਵਾ ਹਨਾ। Leh Ladakh ਤੋਂ ਤਾਂ ਜਿਹੜਾ ਕਬਜ਼ਾ ਚੁੱਕਿਆ ਗਿਆ, ਬਟ leh Ladakh ਮਾਰਕੀਟ ਦੇ ਉੱਪਰ ਆਪਾਂ ਕਹਿ ਸਕਦੇ ਹਾਂ ਵੀ ਕਸ਼ਮੀਰੀਆਂ ਦਾ ਪੂਰਾ ਕਬਜ਼ਾ।
ਤਾਂ ਬਾਈ ਬਿਲਕੁਲ ਸਾਹਮਣੇ ਬੜੀ ਬਿਊਟੀਫੁਲ ਬਿਲਡਿੰਗ ਤੁਹਾਨੂੰ ਲੱਭਦੀ ਪਈ ਹੈ, ਹਨਾ ਬਾਈ? ਇਹ ਹੈਗੀ ਆ ਜਾਮੀਆ ਮਸਜਿਦ ਲੇਹ ਲਦਾਖ, ਠੀਕ ਹੈ ਜੀ। ਤੇ ਅੱਗੇ ਵੀ ਕਾਫੀ ਜ਼ਿਆਦਾ ਮਾਰਕੀਟ ਆ ਤੇ ਇਸ ਗਲੀਆਂ ਦੇ ਵਿੱਚ ਵੀ ਕਾਫੀ ਅੱਗੇ ਬਹੁਤ ਲੰਬੀ ਚੌੜੀ ਮਾਰਕੀਟ ਆ, ਠੀਕ ਹੈ ਜੀ। ਤੁਹਾਨੂੰ ਮੈਂ ਮੋਟੀ ਪੰਜਾਬੀ ਦੇ ਵਿੱਚ ਦੱਸਾਂ ਕਿ ਬਾਈ ਇੱਥੇ ਕੋਈ ਜਿੱਦਾਂ ਸੁਣਦੇ ਸੀ ਨਾ ਆਪਾਂ ਯੂਟਿਊਬਸ ਦੇ ਉੱਪਰ ਜਾਂ ਯੂਟਿਊਬਰਸ ਕੋਲੋਂ, ਹਨਾ, ਤੁਹਾਨੂੰ ਸੱਚ ਦੱਸਦੇ ਆ ਵੀ ਇੱਥੇ ਕੋਈ ਉਹ ਗੱਲਬਾਤ ਨਹੀਂ ਹੈਗੀ। ਮਾਰਕੀਟ ਇੱਦਾਂ ਹੀ ਆ, ਠੀਕ ਆ। ਤੁਹਾਨੂੰ ਠੱਗਦੇ ਆ, ਮਹਿੰਗਾ ਇੱਥੇ ਬਹੁਤ ਕੁਛ, ਠੀਕ ਆ। ਜੋ ਵੀ ਤੁਸੀਂ ਲਓਗੇ ਡਬਲ ਟ੍ਰਿਪਲ ਰੇਟ ਤੇ ਤੁਹਾਨੂੰ ਦੱਸਣਗੇ, ਕਿਉਂ ਭਾਜੀ?
ਬਿਲਕੁਲ।
ਤੇ ਇਹ ਬਸ ਇਹੀ ਆ ਵੀ ਤੁਸੀਂ ਇੱਥੇ ਆਓ, ਇੱਥੇ ਆ ਕੇ ਰੌਣਕ ਮੇਲਾ ਵੇਖੋ, ਠੀਕ ਆ। ਤੇ ਜਿਹੜੀ ਕੋਈ ਸ਼ਾਪਿੰਗ ਕਰਨੀ ਆ, ਮੌਸਮ ਦਾ ਇੰਜੋਏ ਕਰੋ, ਜਿਹੜੀ ਲੋਕੇਸ਼ਨ ਆ ਉਹਨੂੰ ਇੰਜੋਏ ਕਰੋ, ਠੀਕ ਆ।
ਮੌਸਮ ਦਾ ਨਜ਼ਾਰਾ ਲਓ, ਅੱਗੇ ਪਿੱਛੇ ਲੋਕੇਸ਼ਨ।
ਤੇ ਬਾਕੀ ਜੇ ਤੁਸੀਂ ਵੱਧ ਪੈਸੇ ਖਰਚਣ ਦੇ ਸ਼ੌਕੀਨ ਹੋ ਤਾਂ ਬਾਈ ਤੁਸੀਂ ਸ਼ਾਪਿੰਗ ਵੀ ਕਰ ਸਕਦੇ ਹੋ। ਆਪਣੇ ਕੋਲ ਤਾਂ ਬਾਈ ਸਿੱਧੀ ਗੱਲ ਆ, ਸਿੱਧੀ ਜਿਹੜੀ ਗੱਲ ਆ, ਹਨਾ, ਆਪਾਂ ਨਹੀਂ ਕੋਈ ਇੱਧਰ ਉੱਧਰ ਦੀਆਂ ਗੱਲਾਂ ਮਾਰਦੇ, ਡਾਇਰੈਕਟ ਜੋ ਹੈਗਾ, ਜੋ ਮਹਿਸੂਸ ਕੀਤਾ ਉਹ ਤੁਹਾਨੂੰ ਦੱਸਤਾ। ਹੁਣ ਦੂਸਰੇ ਨੰਬਰ 'ਤੇ ਗੱਲ ਕਰੀਏ ਹੈਂਡੀਕ੍ਰਾਫਟ। ਹੈਂਡੀਕ੍ਰਾਫਟ ਲਦਾਖ ਦਾ ਹੈਂਡੀਕ੍ਰਾਫਟ ਕਿਹੜਾ ਭਾਜੀ? ਕੀ ਲਦਾਖ ਦਾ ਹੈਂਡੀਕ੍ਰਾਫਟ? ਇੱਥੋਂ ਦੇ ਲੋਕ ਕੀ ਹੈਂਡੀਕ੍ਰਾਫਟ ਕਰਦੇ ਆ? ਇਹ ਸਭ ਕਸ਼ਮੀਰ ਤੋਂ ਲਿਆ ਲਿਆ ਕੇ ਇੱਥੇ ਵੇਚਦੇ ਪਏ ਆ, ਠੀਕ ਆ।
ਕਸ਼ਮੀਰ ਤੋਂ ਲਿਆ ਕੇ ਇੱਥੇ
ਸੋ ਐਵੇਂ ਠੱਗੇ ਨਾ ਜਾਓ, ਠੀਕ ਆ।
ਇੱਧਰੋਂ ਲੈ ਲੈ।
ਹੋਰ ਵੀ ਬੜੀਆਂ ਕਾਮਨ ਮਾਰਕੀਟਸ ਨੇ ਲੇਹ ਦੇ ਵਿੱਚ, ਹੋਰ ਵੀ ਬੜੀਆਂ ਮਾਰਕੀਟਸ ਨੇ, ਠੀਕ ਆ। ਤੁਸੀਂ ਉੱਥੇ ਜਾ ਕੇ ਸ਼ਾਪਿੰਗ ਕਰ ਸਕਦੇ ਹੋ, ਤੁਹਾਨੂੰ ਬਹੁਤ ਹੀ ਵਧੀਆ ਤੇ ਜੈਨੂਅਨ ਰੇਟ ਦੇ ਉੱਪਰ ਸਮਾਨ ਮਿਲ ਜਾਏਗਾ। ਆਕਸੀਜਨ ਦੀ ਕਮੀ ਹੈ ਇੱਥੇ, ਸਾਹ ਚੜ੍ਹਦਾ ਪਿਆ ਨਾਲ ਨਾਲ। ਜਦੋਂ ਬਾਈ ਤੁਸੀਂ leh market 'ਚ ਆਉਂਦੇ ਹੋ ਨਾ, ਤੇ ਇੱਥੇ ਫੋਟੋਆਂ ਖਿਚਾਉਣ ਨੂੰ ਸਹੀ ਹੈ ਕੰਮ, ਹਨਾ। ਇੱਥੇ ਤੁਸੀਂ ਜਗ੍ਹਾ ਜਗ੍ਹਾ 'ਤੇ ਬਹਿ ਕੇ ਫੋਟੋ ਸ਼ੂਟ ਕਰਵਾਓ ਆਪਣਾ, ਚੁੱਪ ਕਰਕੇ ਫੋਟੋਆਂ ਖਿਚਾਓ, ਮਾਰਕੀਟ ਵੇਖੋ, ਇੱਥੋਂ ਦੇ ਲੋਕ ਵੇਖੋ, ਮਾਹੌਲ ਚਾਲ ਵੇਖੋ, ਨਿਕਲਣ ਦੀ ਕਰੋ, ਠੀਕ ਆ।
ਫੋਟੋਆਂ ਸ਼ੋਟੋਆਂ ਖਿਚਾਓ ਤਾਂ ਨਿਕਲੀ ਜਾਓ।
ਤੇ ਵੈਸੇ ਤੇ ਸਾਡੀ ਜਿਹੜੀ ਉਹ ਆ ਕੀ ਉਹਨੂੰ ਕਹਿੰਦੇ ਆ ਵੀ ਜਿਹੜੀ ਤੁਹਾਨੂੰ ਸਲਾਹ ਵਾ ਉਹ ਇਹੀ ਆ ਵੀ ਆਪਣਾ ਸਮਾਨ ਸਮੂਨ ਜਿਹੜਾ ਲੈ ਕੇ ਹੀ ਆਓ, ਇੱਥੋਂ ਸ਼ੋਪਿੰਗ ਵਾਲੇ ਚੱਕਰ 'ਚ ਨਾ ਪਾਓ, ਠੀਕ ਆ। ਸੋ ਹੁਣ ਬਾਈ ਜਿਹੜੀ ਨੈਕਸਟ ਡੈਸਟੀਨੇਸ਼ਨ ਆ ਉੱਥੇ ਚੱਲਦੇ ਆ ਤੇ ਤੁਹਾਨੂੰ ਦੱਸਦੇ ਆ ਉੱਥੇ ਕੀ ਮਾਹੌਲ ਆ, ਕੀ ਸੀਨ ਆ। ਮੇਰੇ ਨਾਲ ਬਣੇ ਰਹੋ। ਬੈਕ ਚੱਲਦੇ ਆ ਹੁਣ ਜਿੱਥੇ ਆਪਣੀਆਂ ਬਾਈਕਾਂ ਪਾਰਕ ਹੋਈਆਂ ਸੀਗੀਆਂ, ਜਾ ਕੇ ਬਾਈਕ ਚੱਕਦੇ ਆ, ਠੀਕ ਆ, ਯਾਨੀ ਕਿ ਆਪਣਾ ਘੋੜਾ, ਆਪਣਾ ਚੀਤਾ। ਤੇ ਹੁਣ ਚੱਲਦੇ ਆ ਸਿੱਧਾ ਨੈਕਸਟ ਡੈਸਟੀਨੇਸ਼ਨ ਨੂੰ, ਠੀਕ ਹੈ ਜੀ। ਸੋ let's go guys, ਚੱਲਦੇ ਆ ਅਗਲੀ ਡੈਸਟੀਨੇਸ਼ਨ ਨੂੰ, ਠੀਕ ਹੈ ਜੀ। ਹਾਂ, ਨਾਲੇ ਤੁਹਾਨੂੰ ਵਿਖਾਉਂਦੇ ਆ ਲੇਹ ਦਾ ਦਿਨ ਦਾ ਵਿਊ, ਦਿਨੇ ਲੇਹ ਦਾ ਕੀ ਨਜ਼ਾਰਾ, ਕੀ ਸੀਨ ਆ। ਮੌਸਮ ਵੇਖੋ ਕਿੱਡਾ ਘੈਂਟ ਹੋਇਆ ਪਿਆ। ਤੇ ਬਾਈ ਲੇਹ ਲਦਾਖ ਸ਼ਹਿਰ ਦੇ ਨਜ਼ਾਰੇ, ਓਏ ਹੋਏ ਹੋਏ, ਇੱਦਾਂ ਵੇਖੋ ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀਗਾ, ਹਰ ਤਰਫ ਜਿਹੜਾ ਵਾ ਉਹ ਇਹਨਾਂ ਦਾ ਟ੍ਰੈਡੀਸ਼ਨ, ਜਿਸ ਤਰ੍ਹਾਂ ਇਹਨਾਂ ਦਾ ਕਲਚਰ ਆ, ਉਸ ਤਰ੍ਹਾਂ ਦੇ ਗੇਟ ਬਣੇ ਹੋਏ ਨੇ, ਉਸ ਤਰ੍ਹਾਂ ਦਾ ਸਿਸਟਮ ਬਣਿਆ ਹੋਇਆ ਜੀ, ਹਨਾ। ਵੇਖੋ ਕਿੰਨਾ ਖੂਬਸੂਰਤ ਗੇਟ ਆ, ਵਾਹ ਬਈ ਵਾਹ। ਸਾਹਮਣੇ ਵੇਖੋ ਇੱਕ ਕਲੋਨੀ ਹੈ ਇੱਕ 8-10 ਘਰਾਂ ਦੀ, ਬੁੱਧਾ ਮੌਂਕ ਤੁਹਾਨੂੰ ਇੱਥੇ ਨਾਰਮਲੀ ਚੱਲਦੇ ਫਿਰਦੇ ਮਿਲ ਜਾਣਗੇ, ਹਨਾ। ਇਹਨਾਂ ਨੇ ਹੱਥ ਦੇ ਵਿੱਚ ਮਾਲਾ ਫੜੀ ਹੁੰਦੀ ਹੈ ਤੇ ਹਰ ਟਾਈਮ ਪਰਮਾਤਮਾ ਦਾ ਨਾਮ ਲੈਂਦੇ ਰਹਿੰਦੇ ਆ, ਠੀਕ ਹੈ ਜੀ। ਸ਼ਹਿਰ ਇਸ ਤਰ੍ਹਾਂ ਹੀ ਹੈ, ਨੀਚੇ ਉੱਪਰ ਨੀਚੇ ਉੱਪਰ। ਪਿਛਲੇ ਵਲੌਗ ਦੇ ਵਿੱਚ ਤੁਹਾਨੂੰ ਦੱਸਿਆ ਨਹੀਂ ਸੀਗਾ ਵੀ ਲੇਹ ਸ਼ਹਿਰ ਜਿਹੜਾ ਵਾ ਉਹ ਅੰਦਰੋਂ ਕਿਸ ਤਰ੍ਹਾਂ ਦਾ ਲੱਗਦਾ, ਹਨਾ। ਸੋ ਰਾਤ ਨੂੰ ਆਪਾਂ ਆਏ ਸੀਗੇ, ਨਾਈਟ ਵਿਊ ਥੋੜਾ ਬਹੁਤਾ ਤੁਸੀਂ ਵੇਖਿਆ ਹੋਵੇਗਾ, ਮੋਟਰਸਾਈਕਲ ਚਲਾਉਂਦੇ ਚਲਾਉਂਦੇ ਤੁਹਾਨੂੰ ਮੈਂ ਵਿਖਾਇਆ ਸੀਗਾ। ਬਈ ਹੁਣ ਵਧੀਆ ਮੌਸਮ ਆ, ਘੈਂਟ ਮੌਸਮ ਆ, ਠੰਡੀ ਹਵਾ ਚੱਲਦੀ ਪਈ ਆ। ਬੇਸ਼ੱਕ ਸੂਰਜ ਚੜ੍ਹਿਆ ਹੋਇਆ ਪਰ ਮੌਸਮ ਇੱਥੇ ਠੰਡਾ ਵਾ। ਤੇ ਤੁਸੀਂ ਬਾਈ ਘੁੰਮਦੇ ਪਏ ਹੋ ਇਸ ਵਕਤ ਲੇਹ ਸਿਟੀ, ਲੈ ਰਹੇ ਹੋ ਲੇਹ ਸਿਟੀ ਦਾ ਨਜ਼ਾਰਾ, ਠੀਕ ਆ। ਮੌਸਮ ਪੂਰਾ ਘੈਂਟ ਆ, ਵੈਦਰ ਪੂਰਾ ਘੈਂਟ ਆ, ਬੇਸ਼ੱਕ ਧੁੱਪ ਚੜੀ ਹੋਈ ਆ ਪਰ ਠੰਡੀ ਹਵਾ ਚੱਲਦੀ ਪਈ, 11 ਡਿਗਰੀ ਟੈਂਪਰੇਚਰ ਆ। ਜਿਹੜੀ ਸਿਟੀ ਦਾ ਨਜ਼ਾਰਾ ਲੈਣ ਲਈ ਦੂਰੋਂ ਦੂਰੋਂ ਬਾਈਕਰਸ ਆਉਂਦੇ ਨੇ, ਇਕੱਲੇ ਇੰਡੀਆ ਤੋਂ ਹੀ ਨਹੀਂ, ਆਲ ਓਵਰ ਵਰਲਡ ਤੋਂ ਜਦੋਂ ਗੋਰੇ ਇੰਡੀਆ ਆਉਂਦੇ ਨੇ ਤਾਂ ਬਾਈ ਉਹ ਦਿੱਲੀ ਤੋਂ ਆ ਕੇ ਬਾਈਕਸ ਜਿਹੜੀਆਂ ਨੇ ਉਹ ਰੈਂਟ ਤੇ ਲੈਂਦੇ ਨੇ ਤੇ ਇੱਥੇ ਆਉਂਦੇ ਨੇ, ਕਿਉਂਕਿ highest motorable road in the world, ਹਨਾ। ਸੋ ਤੁਸੀਂ ਵੀ ਲਓ ਲੇਹ ਸਿਟੀ ਦੇ ਨਜ਼ਾਰੇ। ਆਹ ਵੇਖੋ ਇਹਨਾਂ ਦੇ ਟ੍ਰੈਡੀਸ਼ਨਲ ਜਿਹੜੇ ਹਾਊਸ ਨੇ, ਹਨਾ, ਐਵੇਂ ਦੇ ਹੁੰਦੇ, ਉੱਤੇ ਬੱਚਾ ਚੜਿਆ ਹੋਇਆ। ਇੱਟਾਂ ਵੇਖੋ ਇਹਨਾਂ ਦੀਆਂ ਕਿਵੇਂ ਦੀਆਂ ਨਾ, ਬੜੀਆਂ ਚੌੜੀਆਂ ਚੌੜੀਆਂ ਇੱਟਾਂ ਬਣਾਉਂਦੇ ਨੇ। ਸਾਹਮਣੇ ਰੋਡ ਵੇਖੋ ਬਾਈ, ਓਏ ਹੋਏ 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 ਹੋਏ, ਸੀਰੀਅਸਲੀ ਬਹੁਤ ਮਜ਼ਾ ਆ ਰਿਹਾ, ਬਹੁਤ ਜ਼ਿਆਦਾ ਮਜ਼ਾ ਆ ਰਿਹਾ। ਤੁਹਾਨੂੰ ਮਜ਼ਾ ਆ ਰਿਹਾ ਕਿ ਨਹੀਂ ਆ ਰਿਹਾ? ਕਮੈਂਟ ਸੈਕਸ਼ਨ ਦੇ ਵਿੱਚ ਆਪਣੇ ਕਮੈਂਟ ਕਰਕੇ ਬਾਈ ਜ਼ਰੂਰ ਦੱਸਿਓ, ਮੈਨੂੰ ਤੁਹਾਡੇ ਕਮੈਂਟਾਂ ਦੀ ਵੇਟ ਰਹੇਗੀ, ਠੀਕ ਆ। ਤੁਹਾਨੂੰ ਮੈਂ ਦੱਸਿਆ ਸੀ ਨਾ ਵੀ ਇਸ ਤਰ੍ਹਾਂ ਦੇ ਵਾਈਟ ਬਣਾਉਂਦੇ ਨੇ ਇਹ, ਜਿਹੜੀ ਵੀ ਇਹਨਾਂ ਦਾ ਏਰੀਆ ਹੁੰਦਾ, ਜਿਵੇਂ ਇੱਕ ਪਿੰਡ ਹੁੰਦਾ ਜਾਂ ਇੱਕ ਕਲੋਨੀ ਆ, ਹਨਾ, ਉਹਦੇ ਚਾਰੇ ਤਰਫ ਇਹ ਬਣਾ ਦਿੰਦੇ ਨੇ, ਸੋ that ਕਿ ਬੁਰੀ ਆਤਮਾਵਾਂ ਤੋਂ ਇਹਨਾਂ ਦਾ ਜਿਹੜਾ ਉਹ ਇਹਨਾਂ ਦੇ ਪਰਿਵਾਰ ਜਾਂ ਇਹਨਾਂ ਦਾ ਪਿੰਡ ਹੈ ਜਿਹੜਾ ਉਹ ਬਚਿਆ ਰਿਹਾ। ਆਹ ਵੇਖੋ ਘਰ ਵੇਖੋ, ਇੱਕ ਵੱਖਰੀ ਦੁਨੀਆ, ਇੱਕ ਅਲੱਗ ਹੀ ਦੁਨੀਆ। ਅਲੱਗ ਤਰ੍ਹਾਂ ਦੀਆਂ ਕਮਿਊਨਿਟੀਜ਼ ਇੰਡੀਆ ਦੇ ਵਿੱਚ ਬਹੁਤ ਨੇ, ਮਤਲਬ ਕਿ ਥਾਂ ਥਾਂ ਤੇ ਹੈਗੀਆਂ, ਬਟ ਜਿਹੜੀ ਇਹ ਕਮਿਊਨਿਟੀ ਹੈ ਲੇਹ ਵਾਲੀ, ਹਨਾ, ਇਹ ਜਮਾਂ ਹੀ ਡਿਫਰੈਂਟ ਆ, ਜਮਾਂ ਹੀ ਡਿਫਰੈਂਟ ਆ। ਇੱਥੇ ਬਈ ਆ ਕੇ ਫੀਲ ਹੁੰਦਾ ਲਾਈਕ ਤੁਸੀਂ ਇੱਕ ਵੱਖਰੇ ਅਜਿਹੇ ਦੇਸ਼ ਦੇ ਵਿੱਚ ਆ ਗਏ ਹੋ ਵੀ ਜਿਹਦਾ ਇੰਡੀਆ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਹੈਗਾ, ਹਨਾ।